ਦਾ ਹੋਇਆ ਇੱਕੋ ਪਿੰਡ ਪਹੁੰਚਿਆ। ਆਓ ਭਾਈ, ਆਪਾਂ ਸਾਰੇ ਜਣੇ ਮਹਾਰਾਜ ਦੇ ਦੀਦਾਰ ਕਰੀਏ, ਇਸ ਮਹਾਨ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰੀਏ, ਕਿਉਂਕਿ ਦਸਵੇਂ ਪਾਤਸ਼ਾਹ ਜੀ ਦਾ ਪਰਿਵਾਰ ਸਾਰਾ ਕੁਰਬਾਨ ਹੋ ਗਿਆ ਇਹਨਾਂ ਦਿਨਾਂ ਦੇ ਵਿੱਚ। ਉਹਨਾਂ ਦੀ ਕੁਰਬਾਨੀ ਨੂੰ ਮੁੱਖ ਰੱਖਦੇ ਯਾਦ ਕਰਦੇ ਆ ਭਾਈ, ਵੱਧ ਤੋਂ ਵੱਧ ਬਾਣੀ ਪੜ੍ਹਿਆ ਕਰੀਏ, ਵੱਧ ਤੋਂ ਵੱਧ ਸਿਮਰਨ ਕਰਿਆ ਕਰੀਏ। ਨਗਰ ਰਣਜੀਤਪੁਰ ਦੀਆਂ ਸੰਗਤਾਂ, ਹੋਰ ਇਲਾਕਾ ਨਿਵਾਸੀ ਸਾਰੀਆਂ ਸੰਗਤਾਂ, ਜਿੰਨੇ ਵੀ ਇਲਾਕੇ ਦੇ ਨਗਰ, ਬਹੁਤ ਸਾਰਾ ਪਿਆਰ, ਬਹੁਤ ਸਤਿਕਾਰ, ਗੁਰੂ ਸਾਹਿਬ ਦੀ ਕਿਰਪਾ, ਏਕਤਾ ਦੇ ਨਾਲ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰ ਰਹੇ ਹੈ ਤੇ ਜੋਹਰ ਗੱਤਕੇ ਦੇ ਸਿੰਘ ਅੱਗੇ ਦਿਖਾ ਰਹੇ ਹੈ। ਤੇ ਸੋ ਗੁਰੂ ਸਾਹਿਬ ਦੀ ਕਿਰਪਾ। ਆਓ ਭਾਈ, ਆਪਾਂ ਜਿੱਥੇ ਇਹ ਨਗਰ ਕੀਰਤਨ ਦੇ ਦਰਸ਼ਨ ਕਰਦੇ ਆ, ਆਪਾਂ ਗੱਤਕੇ ਦੇ ਜੋਹਰ ਵੇਖ ਰਹੇ ਆ, ਆਪਣੇ ਬੱਚਿਆਂ ਨੂੰ ਵੀ ਭਾਈ ਗੱਤਕੇ ਵਾਲੇ ਪਾਸੇ ਸਿਖਾਓ। ਅੱਜ ਸਮਾਂ ਮੰਗ ਮੰਗਦਾ ਹੈ। ਅੱਜ ਚਿੱਟੇ ਨੇ ਨੌਜਵਾਨੀ ਗਰਕ ਕਰ ਦਿੱਤੀ, ਅੱਜ ਚਿੱਟੇ ਨੇ ਨੌਜਵਾਨ ਖਤਮ ਕਰ ਦਿੱਤੇ, ਤੇ ਕਿਉਂ ਨਾ ਆਪਾਂ ਗੁਰਬਾਣੀ ਦੇ ਨਾਲ, ਗੁਰ ਇਤਿਹਾਸ ਦੇ ਨਾਲ ਜੋੜੀਏ। ਇਹ ਨਗਰ ਕੀਰਤਨ ਦਾ ਕਾਰਨ ਹੀ ਇਹੀ ਹੈ ਕਿ ਆਪਾਂ ਪਿਰਤ ਪਾਈਏ ਸਾਰੇ ਜਣੇ ਕਿ ਆਪਣੇ ਬੱਚਿਆਂ ਨੂੰ ਗੁਰਬਾਣੀ ਗੁਰ ਇਤਿਹਾਸ ਨਾਲ ਜੋੜੀਏ। ਸੋ ਆਓ ਆਪਾਂ ਗੁਰਬਾਣੀ ਸਰਵਣ ਕਰੀਏ ਤੇ ਜੀਵਨ ਨੂੰ ਸਫਲ ਕਰੀਏ ਜੀ।
ਵਾਹ ਵਾਹ।
ਸੰਤਾ ਕਾ ਸੰਤ ਤੇਰੇ
ਮੇਰੇ ਰਾਮ ਰਾਏ।
ਸੰਤਾ ਕਾ ਸੰਗ ਤੇਰੇ, ਜਿਸ ਕੇ ਤੇਰੀ ਉਮਰ ਸੁਆਮੀ ਕੋ ਦੁਖ ਐਸਾ ਪਾਵੈ। ਜਿਸ ਕੇ ਤੇਰੀ ਉਮਰ।
ਥੋੜਾ ਮਸਾ ਤੋੜ ਵੀ ਲਾਉਣਾ, ਕਿਸੇ ਜਗ੍ਹਾ ਖੁੱਲੀ ਆ।
ਚਲੋ ਬਈ ਚਲੋ, ਚੱਲ ਬਾਈ ਮਾੜਾ ਜਿਹਾ ਅੱਗੇ ਹੋ। ਹੋਰ ਆ, ਹੋਰ ਆ ਬਾਈ।
ਜੇ ਮੈਂ ਜਾ ਕੇ ਆਉਂਗਾ, ਮੈਂ ਕਰਾਂ। ਲੱਤ ਮਾਂ ਵਡਵਾ ਦੇ। ਤੂੰ ਆਦਾ ਦੂਆ ਤੂੰ ਹੈ ਨਾ। ਚਾ ਬਾਪੂ ਭਾਈ ਫੜ ਕੇ ਰੱਖ ਦਾ ਦੇ ਉੱਤੇ। ਬਾਬਾ ਜੀ, ਚਲੋ ਤੁਸੀਂ ਵੀ ਕਰੋ ਮੜਾ ਜਾ। ਬਾਬਾ ਜੀ,
ਆਵਾਜ਼
ਘੁਮਾਓ ਮੜਾ ਜਾ ਕੇ ਤੁਸੀਂ।
ਲੈ ਲੱਤਾਂ ਬਣਾਉਣੀਆਂ, ਇਹ ਤਾਂ ਬਿਨਾਂ ਉਹ ਤੋਂ ਨਹੀਂ ਹੁੰਦਾ ਸਿੱਖਣ ਤੋਂ। ਆ ਲੈ ਕਿ ਵੀਡੀਓ ਬਣਾ ਕੇ ਪਾਣੇ ਸੀਗੇ ਏਦਾਂ, ਠੀਕ ਹੈ। ਲਾਈਵ ਦਾ ਕੋਈ ਫਾਇਦਾ ਹੈ ਨਾ, ਕੋਈ ਸਬਸਕ੍ਰਾਈਬ ਵੀ ਨਵੇਂ ਆ ਸਕਦੇ, ਕੋਈ ਬਾਜ ਟਾਈਮ ਤਾਂ ਬਣੂਗਾ ਹੀ।
ਮੈਂ ਵੀ ਘੁਮਾ ਲੈਣਾ ਏਦਾਂ, ਮੈਂ ਕਰ ਲੈਣਾ, ਮੈਂ ਕਰਿਆ ਬਹੁਤ। ਮੈਨੂੰ ਇੱਕ ਤਾਂ ਆਏ ਉਹ ਆਂਦਾ ਘੁਮਾਉਣੇ।
ਕੀਰਤਨ ਕਰਨਾ ਸੀਗਾ ਯਾਰ ਆਪਾਂ। ਓ ਜਤਿੰਦਰ, ਆਪਾਂ ਕੀਰਤਨ ਕਰਦੇ ਆ ਯਾਰ, ਆਓ ਯਾਰ, ਤੂੰ ਚੱਕੀ ਢੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਆਪਾਂ ਸਾਰੇ ਜਣੇ ਦਰਸ਼ਨ ਕਰੀਏ। ਪੜ੍ਹਿਓ ਸਾਰੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ। ਚੰਗੀ ਤਰ੍ਹਾਂ ਵਜਾ ਦਿਓ ਬਾਬਾ ਜੀ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਸ਼੍ਰੀ ਗੁਰੂ ਗੋਬਿੰਦ ਸਾਹਿਬ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ। ਧੰਨ ਮਾਤਾ ਗੁਜਰੀ ਦਾ ਸੁੱਕਾ ਕੰਡਿਆਂ ਦੀ ਸੇਜ ਵਿਛਾਈ। ਧੰਨ ਮਾਤਾ ਗੁਜਰੀ ਦਾ ਸੁੱਕਾ ਕੰਡਿਆਂ ਦੀ ਸੇਜ ਵਿਛਾਈ। ਧੰਨ ਮਾਤਾ ਗੁਜਰੀ ਦਾ ਸੁੱਕਾ ਕੰਡਿਆਂ ਦੀ ਸੇਜ ਵਿਛਾਈ। ਧੰਨ ਮਾਤਾ ਗੁਜਰੀ ਦਾ ਸੁੱਕਾ ਕੰਡਿਆਂ ਦੀ ਸੇਜ ਵਿਛਾਈ। ਸੀਨੇ ਨਾਲ ਤੇਗ ਲਾ ਲਈ ਜਦੋਂ ਯਾਦ ਪੁੱਤਰਾਂ ਦੀ, ਸੀਨੇ ਨਾਲ ਤੇਗ ਲਾ ਲਈ ਜਦੋਂ ਯਾਦ ਪੁੱਤਰਾਂ ਦੀ ਆਈ। ਸੀਨੇ ਨਾਲ ਤੇਗ ਲਾ ਲਈ ਜਦੋਂ ਯਾਦ ਪੁੱਤਰਾਂ ਦੀ ਆਈ। ਸੀਨੇ ਨਾਲ ਤੇਗ ਲਾ ਲਈ ਜਦੋਂ ਯਾਦ ਪੁੱਤਰਾਂ ਦੀ ਆਈ। ਧੰਨ ਮਾਤਾ ਗੁਜਰੀ ਦਾ ਸੁੱਤਾ ਕੰਡਿਆਂ ਦੀ ਸੇਜ ਵਿਛਾਈ। ਧੰਨ ਮਾਤਾ ਗੁਜਰੀ ਦਾ ਸੁੱਤਾ ਕੰਡਿਆਂ ਦੀ ਸੇਜ ਵਿਛਾਈ। ਧੰਨ ਮਾਤਾ ਗੁਜਰੀ ਦਾ ਕੰਡਿਆਂ ਦੀ ਸੇਜ ਵਿਛਾਈ। ਹਾਂ, ਧੰਨ ਮਾਤਾ ਗੁਜਰੀ ਦਾ ਸੁੱਤਾ ਕੰਡਿਆਂ ਦੀ ਸੇਜ ਗੁਰਮੁਖ ਪਿਆਰਿਓ, ਆਪਾਂ ਜਿੱਥੇ ਇਤਿਹਾਸ ਛੱਡਿਆ ਸੀ ਉਸ ਇਤਿਹਾਸ ਨੂੰ ਅੱਗੇ ਤੋਰੀਏ। ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਜਾਨੀ ਖਾਂ ਮਾਨੀ ਖਾਂ ਲੈ ਜਾਂਦਾ, ਇੱਕ ਰਾਤ ਉੱਥੇ ਰੱਖਦੇ ਆ।
ਸਟੈਂਡ ਦੀ ਦੇ ਯਾਰ, ਇਹ ਚ ਫਸਾ ਇੰਨਾ ਟਾਈਮ ਉੱਤੇ ਉੱਤੇ ਫੜ ਕੇ ਬੈਠ।
ਫਿਰ ਜਦੋਂ ਕਚਹਿਰੀ ਦੇ ਵਿੱਚ ਜਾਂਦੇ ਆ, ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰ ਕੌਰ ਜੀ ਆਪਣੇ ਲਾਲਾਂ ਦੇ ਨਾਲ ਬੈਠੇ ਆ।
ਉਸਤਾਦ ਨੂੰ ਲਗਾਓ ਯਾਰ ਆੜੀ।
ਤੇਰੇ ਫੋਨ ਤੇਰੇ ਫੋਨ ਦੇ ਵਿੱਚ ਮੈਂ ਇੱਕੋ ਭੇਜਿਆ ਹੋਇਆ ਛੋਟਾ ਜਿਹਾ ਛੋਟੇ ਲਾਲ,
ਅਰੇ ਵੀ ਇੱਥੇ ਵੀ ਇੰਨਾ ਟਾਈਮ ਫੜ ਕੇ ਬਹਿ ਹੁੰਦਾ ਯਾਰ।
ਨਿੱਕੇ ਨਿੱਕੇ ਬੱਚੇ
ਕਿੱਧਰ ਨੂੰ ਉਹ ਕਰੀ ਜਾਂਦੇ ਨੇ।
ਨੀਹਾਂ ਦੇ ਵਿੱਚੋਂ ਲਾਲ ਬੋਲਦੇ ਨੇ, ਸਾਨੂੰ ਜਾਨ ਨਾਲੋਂ ਧਰਮ ਪਿਆਰਾ। ਕੁਝ ਦਿਨ ਪਹਿਲਾਂ ਕੀ ਕੀਤਾ ਵੀ ਛੋਟੇ ਸਾਹਿਬਜ਼ਾਦਿਆਂ ਦੇ ਲਈ ਕੁਝ ਲਿਖਾਂ, ਆਹ ਸਤਰਾਂ ਲਿਖੀਆਂ ਸੀ ਜੀ, ਸੁਣਿਓ ਯਾਰ, ਸਾਰੇ ਜਣੇ ਮਿਲ ਕੇ ਗਾਇਓ।
ਹਾਏ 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 ਹਾਏ।
ਨੀਹਾਂ ਦੇ ਵਿੱਚੋਂ ਲਾਲ ਬੋਲਦੇ, ਸਾਨੂੰ ਜਾਨ ਨਾਲੋਂ ਧਰਮ ਪਿਆਰਾ।
ਸੂਬੇ ਦੀ ਕਚਹਿਰੀ ਵਿੱਚ
ਬੇਗਮਾਂ ਦੇ ਟੋਲੇ ਛੱਡ ਛੱਡ ਤੇ ਜਹਾਨ ਵੇ, ਬੇਗਮਾਂ ਦੇ ਟੋਲੇ ਛੱਡ ਛੱਡ ਤੇ ਜਹਾਨ ਵੇ, ਬੇਗਮਾਂ ਦੇ ਟੋਲੇ ਛੱਡ ਛੱਡ ਤੇ ਜਹਾਨ ਵੇ, ਬੇਗਮਾਂ ਦੇ ਟੋਲੇ ਛੱਡ ਬਾਬਾ ਛੱਡ ਤੇ ਜਹਾਨ ਵੇ। ਸਾਡਾ ਪੰਥ ਸਾਰੇ ਜੱਗ ਤੋਂ ਨਿਆਰਾ, ਸਾਡਾ ਪੰਥ ਸਾਰੇ ਜੱਗ ਤੋਂ ਨਿਆਰਾ, ਨੀਹਾਂ ਦੇ ਵਿੱਚੋਂ ਲਾਲ ਬੋਲਦੇ, ਜਾਨ ਨਾਲੋਂ ਧਰਮ ਪਿਆਰਾ, ਨੀਹਾਂ ਦੇ ਵਿੱਚੋਂ ਲਾਲ ਬੋਲਦੇ, ਜਾਨ ਨਾਲੋਂ ਧਰਮ ਪਿਆਰਾ, ਨੀਹਾਂ ਦੇ ਵਿੱਚੋਂ ਲਾਲ ਬੋਲਦੇ, ਸਾਰੇ ਧਰਮ ਨਾਲੋਂ ਧਰਮ ਪਿਆਰਾ, ਨੀਹਾਂ ਦੇ ਵਿੱਚੋਂ ਲਾਲ ਬੋਲਦੇ।
ਦਾਦੀ ਮਾਂ ਦੀ ਗੋਦ ਵਿੱਚ ਕੀਤੀਆਂ ਪੜਾਈਆਂ ਨੇ, ਦਾਦੀ ਮਾਂ ਦੀ ਗੋਦ ਵਿੱਚ ਕੀਤੀਆਂ ਪੜਾਈਆਂ ਨੇ। ਚੁੱਕ ਜਾਣ ਫਿਰ ਗੰਦ ਬੋਤ ਸਾਜ਼ਿਸ਼ਾਂ ਰਚਾਈਆਂ ਨੇ, ਸਾਜ਼ਿਸ਼ਾਂ ਰਚਾਈਆਂ ਨੇ। ਦਾਦੀ ਮਾਂ ਦੀ ਗੋਦ ਵਿੱਚ ਕੀਤੀਆਂ ਪੜਾਈਆਂ ਨੇ, ਚੁੱਕ ਜਾਣ ਫਿਰ ਕੰਧ ਬੋਤ ਸਾਜ਼ਿਸ਼ਾਂ ਰਚਾਈਆਂ ਨੇ, ਬੋਤ ਸਾਜ਼ਿਸ਼ਾਂ ਰਚਾਈਆਂ ਨੇ। ਤੇ ਬੰਦ ਕੀ ਕੀਤਾ, ਸਾਜ਼ਿਸ਼ ਕੀ ਰਚੀ? ਜਦੋਂ ਛੋਟੇ ਸਾਹਿਬਜ਼ਾਦੇ ਨਹੀਂ ਮੰਨੇ ਨਾ, ਬੰਦ ਕਰ ਤਾ ਕਚਹਿਰੀ ਦਾ ਦੁਆਰਾ, ਬੰਦ ਕਰ ਤਾ ਕਚਹਿਰੀ ਦਾ ਦੁਆਰਾ, ਨੀਹਾਂ ਦੇ ਵਿੱਚੋਂ ਲਾਲ ਬੋਲਦੇ, ਮਾਰੋ ਮਾਰੋ ਧਰਮ ਪਿਆਰਾ, ਨੀਹਾਂ ਦੇ ਵਿੱਚੋਂ ਲਾਲ ਬੋਲਦੇ, ਕਚਹਿਰੀ ਦਾ ਦੁਆਰਾ, ਨੀਹਾਂ ਦੇ ਵਿੱਚੋਂ ਲਾਲ ਬੋਲਦੇ, ਦੇ ਵਿੱਚੋਂ ਲਾਲ ਬੋਲਦੇ, ਕਚਹਿਰੀ ਦਾ ਦੁਆਰਾ, ਨੀਹਾਂ ਦੇ ਵਿੱਚੋਂ ਲਾਲ ਬੋਲਦੇ, ਬੰਦ ਕਰਤਾ ਕਚਹਿਰੀ ਦਾ ਦੁਆਰਾ, ਉਲਟ ਸ਼ਰ੍ਹਾ ਤੋਂ ਕਾਰੀ ਹੁਕਮ ਸੁਣਾਇਆ, ਹੁਕਮ ਸੁਣਾਇਆ ਏ। ਲਾਲ ਕਿਣ ਤੇ ਕੰਨਾਂ 'ਚ ਰੱਤਾ ਤਰਸ ਨੂੰ ਆਇਆ ਏ, ਤਰਸ ਆਇਆ। ਲਾਲ ਕਿਣ ਤੇ ਕੰਨਾਂ 'ਚ ਰੱਤਾ ਤਰਸ ਆਇਆ ਏ। ਵਾਜਾਂ ਵਾਲੇ ਮਾਹੀ ਦਾ ਸਹਾਰਾ, ਬੁਰਜ ਵਾਜਾਂ ਵਾਲੇ ਮਾਹੀ ਦਾ ਸਹਾਰਾ, ਇਹਨਾਂ ਦੇ ਵਿੱਚੋਂ ਲਾਲ ਵਾਲੇ ਮਾਣੀ ਪਿਆਰਾ, ਇਹਨਾਂ ਦੇ ਵਿੱਚੋਂ ਲਾਲ ਨਾਲ ਧਰਮ ਪਿਆਰਾ, ਨੀਹਾਂ ਦੇ ਵਿੱਚੋਂ ਲਾਲ ਬੋਲਦੇ, ਹਮ ਜਾਣਾ ਧਰਮ ਪਿਆਰਾ, ਨੀਹਾਂ ਦੇ ਵਿੱਚੋਂ ਲਾਲ। ਹੁੰਦਾ ਹੈ ਜ਼ੁਲਮ ਵਿੱਚ ਸਰਹੰਦ ਦੇ, ਨਿੱਕੇ ਨਿੱਕੇ ਲਾਲ ਖੜੇ ਦੋਵੇਂ ਵਿੱਚ ਕੰਧ ਦੇ। ਹੁੰਦਾ ਹੈ ਜ਼ੁਲਮ ਅੱਜ ਵਿੱਚ ਸਰਹੰਦ ਦੇ, ਨਿੱਕੇ ਨਿੱਕੇ ਲਾਲ ਖੜੇ ਦੋਵੇਂ ਵਿੱਚ ਕੰਧ ਦੇ। ਗੁਰੂ ਜੀ ਦੇ ਲਾਡਲੇ ਰਥਾਂ ਡੋਲਦੇ, ਗੁਰੂ ਜੀ ਦੇ ਲਾਡਲੇ ਰਥਾਂ ਡੋਲਦੇ, ਵਾਹਿਗੁਰੂ ਵਾਹਿਗੁਰੂ ਬੋਲਦੇ। ਗੁਰੂ ਜੀ ਦੇ ਲਾਡਲੇ ਰਥਾਂ ਡੋਲਦੇ, ਵਾਹਿਗੁਰੂ ਵਾਹਿਗੁਰੂ ਬੋਲਦੇ।
ਕੰਧ ਤੇ ਖਲੋਤੇ ਨਾਲ ਨੇ ਆਨੰਦ ਦੇ, ਕੰਧ ਤੇ ਖਲੋਤੇ ਨਾਲ ਨੇ ਆਨੰਦ ਦੇ, ਹੁੰਦਾ ਹੈ ਜ਼ੁਲਮ ਵਿੱਚ ਸਰਹੰਦ ਦੇ,
ਹੰਦ ਦੇ ਹੁੰਦਾ ਹੈ ਜ਼ੁਲਮ ਵਿੱਚ ਸਰਹੰਦ ਦੇ।
ਨਾਲ ਖੜੇ ਵਿੱਚ ਕੰਧ ਦੇ,
ਨਿੱਕੇ ਨਿੱਕੇ ਲਾਲ ਖੜੇ ਵਿੱਚ ਕੰਧ ਦੇ, ਨਿੱਕੇ ਨਿੱਕੇ ਲਾਲ ਖੜੇ ਵਿੱਚ ਕੰਧ ਦੇ, ਨਿੱਕੇ ਨਿੱਕੇ ਲਾਲ ਖੜੇ ਵਿੱਚ ਕੰਧ ਦੇ।
ਭਾਈ ਆ ਮਾਈਕ ਚਲਾਇਓ ਨੀੜ, ਹਾਂ ਇੱਕ ਮਾਈਕ
ਨੀੜ ਹਿਲਾ ਨੀੜ।
ਇਹੀ
ਚਲਾਓ, ਦੇਖੋ ਚੈੱਕ ਕਰੋ।
ਕੱਢ ਕੇ ਦੇਖ, ਤੈਨੂੰ ਹਿਲਾ ਕੇ ਮਾੜਾ
ਭਾਈ ਸਾਰੀ ਸੰਗਤ ਇਕਾਗਰਤਾ ਨਾਲ ਗੁਰੂ ਨੂੰ ਹਾਜ਼ਰ ਜਾਣ ਕੇ ਅੱਜ
Hello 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 hello.
ਪਹਿਲਾਂ ਤਾਂ ਚੱਲਦਾ ਤਾਂ ਯਾਰ।
ਦੇਖੋ ਨਗਰ ਦੀ ਫਿਰਨੀ ਦੇ ਵਿੱਚ ਮਹਾਰਾਜ ਪਹੁੰਚੇ ਆ।
ਖੋਲ ਦੇ।
ਬੜੇ ਪਿਆਰ ਦੇ ਨਾਲ ਭਾਈ ਨਗਰ ਕੀਰਤਨ ਦੇ ਦਰਸ਼ਨ ਪਾਈਏ, ਕੋਈ ਵਾਂਝਾ ਨਾ ਰਵੇ। ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਆਪਾਂ ਸਾਰਿਆਂ ਨੇ ਸਰਵਣ ਕਰਨਾ।
ਐਂਦਾ ਪੈਂਦੀ ਪੈਂਦੀ।
ਕਰੀ ਜਾਂਦੇ ਗੱਲਾਂ ਪਾਪੀਆਂ ਨੂੰ ਹੋਈਆਂ, ਕਰੀ ਜਾਂਦੇ ਕਰੀ ਜਾਂਦੇ ਗੱਲ ਪਾਪੀਆਂ ਨੂੰ ਹੋਈਆਂ, ਸੁਣ ਸ਼ੇਰ ਯੁੱਧਾਂ ਜਾਮਦੇ ਲਖੋਈਆਂ, ਜਾਮਦੇ ਲਖੋਈਆਂ, ਸੁਣ ਸ਼ੇਰ ਯੁੱਧਾਂ ਜਾਮਦੇ ਲਖੋਈਆਂ, ਜਾਮਦੇ ਲਖੋਈਆਂ।
ਛੋਟੇ ਛੋਟੇ ਲਾਲ ਖੜੇ ਵਿੱਚ ਕੰਧ ਦੇ,
ਹੁੰਦਾ ਹੈ ਜ਼ੁਲਮ ਵਿੱਚ ਸਰ,
ਛੋਟੇ ਛੋਟੇ ਲਾਲ ਖੜੇ ਵਿੱਚ ਕੰਧ ਦੇ, ਹੁੰਦਾ ਹੈ ਜ਼ੁਲਮ ਵਿੱਚ ਸਰਹੰਦ। ਛੋਟੇ ਛੋਟੇ ਲਾਲ ਖੜੇ ਵਿੱਚ ਕੰਧ ਦੇ, ਹੁੰਦਾ ਹੈ ਜ਼ੁਲਮ ਵਿੱਚ ਸਰਹੰਦ।
ਮੌਤ ਵਾਂਗੂ ਚਾਰੇ ਪਾਸੇ ਚੁੱਪ ਵਰਤੀ, ਮੌਤ ਵਾਂਗੂ ਚਾਰੇ ਪਾਸੇ ਚੁੱਪ ਵਰਤੀ, ਸਾਰੇ ਸਾਰੇ ਨੇ ਕੰਬੀ ਜਾਵੇ ਧਰਤੀ, ਕੰਬੀ ਜਾਵੇ ਧਰਤੀ।
ਜਾਵੇ ਧਰਤੀ, ਜਾਵੇ ਧਰਤੀ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਮੌਤ ਵਾਂਗੂ ਸਾਰੇ ਪਾਸੇ ਚੁੱਪ ਵਰਤੀ, ਤਰਲ ਤਰਲ ਕੰਬੀ ਜਾਵੇ ਧਰਤੀ, ਘੁੱਲ ਜਾਣ ਜ਼ਹਿਰ ਵਿੱਚ ਗੁਲਕੰਦ ਦੇ, ਹੁੰਦਾ ਹੈ ਜ਼ੁਲਮ ਵਿੱਚ ਸਰਹੰਦ ਦੇ, ਹੁੰਦਾ ਹੈ ਜ਼ੁਲਮ ਵਿੱਚ ਸਰਹੰਦ ਦੇ। ਇਹ ਨਗਰ ਕੀਰਤਨ ਭਾਈ ਇੱਕੋ ਪਿੰਡ 'ਚ ਪਹੁੰਚ ਚੁੱਕਾ ਹੈ।
ਜ਼ਿਆਦਾ ਕਰਦੀ ਆਵਾਜ਼ ਤਾਂ।
ਆਓ ਹੁਣ ਗੁਰੂ ਕੇ ਲੰਗਰ ਛਕੇ ਜਾਣਗੇ, ਛਕਾਏ ਜਾਣਗੇ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਨਗਰ ਬਿੱਕੋ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬੜੇ ਸਤਿਕਾਰ ਦੇ ਨਾਲ ਇਹ ਉਪਰਾਲੇ ਨਗਰ ਕੀਰਤਨ ਦੇ ਵਿੱਚ ਚੱਲ ਰਹੀ ਸੰਗਤ ਵਾਸਤੇ ਨਾਲ ਕੀਤੇ ਹਨ।
ਐਂਡ ਕਰਤਾ, ਐਂਡ ਹੀ ਕਰਨਾ ਕਦੇ ਉੜੇ ਜਾਵੇ।
ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਬੰਦੇ।